ਆਹ ਵੇਖੋ ਜੀ ਵੇਖੋ, ਆਹ ਵੇਖਣ ਵਾਲਾ ਆਨੰਦ ਆ ਗਿਆ ਜੀ, ਆਨੰਦ ਆ ਗਿਆ। ਉਹ ਸਿੰਘਾਂ ਦੇ ਦਰਸ਼ਨ ਕਰਦੇ ਆ। ਠੰਨ ਪਾਈ ਸਿੰਘਾਂ ਨੇ, ਨਿਸ਼ਾਨ ਸਾਹਿਬ ਲਾਏ ਆ ਨਹਿਰ ਦੇ ਕੰਢੇ ਦੇ ਉੱਤੇ। ਤੇ ਇੱਧਰ ਆਪਾਂ ਸਿੰਘ ਸਾਹਿਬ ਉੱਥੇ ਜਾ ਕੇ ਦਰਸ਼ਨ ਕਰਦੇ ਆ। ਸੰਗਤ ਜੀ, ਆ ਕਿਤੇ ਪਾਣੀ ਵਗਦਾ ਹੁੰਦਾ ਨਾ, ਫਿਰ ਨਜ਼ਾਰਾ ਹੋਣਾ ਸੀ ਇੱਕ ਕੰਢੇ ਦੇ ਉੱਤੇ। ਆਹ ਦੇਖੋ ਹਾਂ, ਪੁਰਾਤਨ ਫੌਜਾਂ ਲੱਗਦੀਆਂ ਕਿ ਨਹੀਂ ਸਾਰੀਆਂ ਬੈਠੀਆਂ। ਅਹ ਕਾਨਿਆਂ ਜਿਹਾਂ ਦੀ ਨਾ ਬਾਂਸਾਂ ਦੀ ਛੰਨ ਬਣੀ ਹੋਈ, ਉਹ ਬਾਅਦ ਚ ਦੇਖਦੇ ਆ ਤੇ ਫੌਜਾਂ ਬੈਠੀਆਂ ਹੋਈਆਂ ਬਾਣੀ ਪੜ੍ਹ ਰਹੀਆਂ। ਮਾਫ ਕਰਨਾ, ਅਸੀਂ ਡਿਸਟਰਬ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਰ ਜੀ।
ਤੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ।
ਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ।
ਗਰਭ ਥਾਨ ਜਹੋ।
ਐੜਾ ਮੁਕਤਾ ਐ, ਐੜੇ ਕੰਨਾ ਆ, ਈੜ ਸਿਹਾਰੀ ਏ, ਈੜ ਬਿਹਾਰੀ ਈ, ਊੜੇ ਔਂਕੜ ਓ, ਊੜੇ ਦੋਂਕੜ ਊ, ਐੜੇ ਕੰਨ ਮੋੜਾ ਆ।
ਵਾਹਿਗੁਰੂ।
ਕਰੇ ਜਾਵੇ ਨਿਹਾਲ ਜਾਵੇ ਗੁਰੂ ਗੋਬਿੰਦ ਸਿੰਘ ਨੇ ਇੱਥੇ ਚੱਲਣਾ ਨੂੰ ਕੋ ਨਿਹਾਲ ਜਾਵੇ।
ਸਤਿ ਸ੍ਰੀ ਅਕਾਲ।
ਇੱਥੇ ਹਾਰ ਸ਼ਿੰਗਾਰ ਹੋਏ ਆ ਜੀ ਵੇਖਣ ਨੂੰ। ਸੜਕ ਦੇ ਕਿਨਾਰੇ, ਨਹਿਰ ਦੇ ਕਿਨਾਰੇ ਹੈਗਾ ਡੇਰਾ, ਲੋਹ ਲੰਗਰ ਵੀ ਹੈ ਨਾਲ, ਟਰੈਕਟਰ ਖੜਾ ਹੈ ਉਹ ਪਰਾਂ।